ਪਿਆਰੇ ਬੱਚੋ, ਅੱਜ ਆਪਾਂ Class 5th Chapter 5 exercise 5.1 ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ ਬੱਚੋ ਆਪਾਂ। ਇਸ 'ਚ ਆਪਾਂ ਨੇ ਕੀ ਕਰਨਾ ਬੱਚੋ? ਹੇਠਾਂ ਲਿਖੇ ਰੁਪਿਆਂ ਨੂੰ ਪੈਸੇ ਵਿੱਚ ਬਦਲਣਾ ਹੈ। ਇਸ ਤੋਂ ਪਹਿਲਾਂ ਵੀ ਆਪਾਂ ਨੇ ਪੜ੍ਹਿਆ ਬੱਚੋ, ਜੇ ਆਪਾਂ ਨੂੰ ਰੁਪਏ ਦਿੱਤੇ ਹੋਏ ਨੇ ਤੇ ਆਪਾਂ ਨੇ ਪੈਸਿਆਂ 'ਚ ਬਦਲਣਾ ਹੈ, ਠੀਕ ਹੈ, ਤਾਂ ਕੀ ਕਰਨਾ ਹੁੰਦਾ ਬੱਚੋ? ਗੁਣਾ 100 ਕਰਨਾ ਹੁੰਦਾ ਰੁਪਏ ਨੂੰ। ਜੇ ਆਪਾਂ ਨੂੰ ਬੱਚੋ ਪੈਸੇ ਦਿੱਤੇ ਹੋਏ ਨੇ ਤੇ ਆਪਾਂ ਨੇ ਰੁਪਏ ਵਿੱਚ ਬਦਲਣਾ ਹੈ, ਤਾਂ ਆਪਾਂ ਕੀ ਕਰਦੇ ਹਾਂ ਬੱਚੋ? ਭਾਗ 100 ਕਰਦੇ ਹੁੰਦੇ ਹਾਂ, ਠੀਕ ਹੈ। ਇਸ ਚੀਜ਼ ਦਾ ਧਿਆਨ ਰੱਖਿਓ। ਹੁਣ ਆਪਾਂ ਨੇ ਰੁਪਏ ਦਿੱਤੇ ਹੋਏ ਨੇ, ਆਪਾਂ ਨੇ ਪੈਸੇ ਵਿੱਚ ਬਦਲਣਾ ਹੈ, ਤਾਂ ਆਪਾਂ ਕੀ ਕਰਾਂਗੇ? ਗੁਣਾ 100 ਕਰਾਂਗੇ, ਠੀਕ ਹੈ ਬੱਚੋ। ਚਲੋ ਕਰਦੇ ਹਾਂ। ਯਾਨੀ 15 ਗੁਣਾ 100 ਕਿੰਨੇ ਬਣ ਗਏ ਬੱਚੋ? 1500 ਪੈਸੇ, ਠੀਕ ਹੈ ਬੱਚੋ। ਅੱਗੇ ਦੇਖੋ, 8 ਰੁਪਏ 13 ਪੈਸੇ ਹੈ, 8.13। ਇਹਦਾ ਜੇ ਆਪਾਂ ਦਸ਼ਮਲਵ ਹਟਾਉਂਦੇ ਹਾਂ ਤਾਂ ਆਪਾਂ ਨੂੰ ਪਤਾ ਹੈ ਕੀ ਕਰਦੇ ਹੁੰਦੇ ਆਪਾਂ? 100, ਕਿਉਂਕਿ ਦੋ ਅੰਕ ਹੈ ਤਾਂ ਆਪਾਂ 100 ਲਾਤਾ ਤੇ ਇੱਕ 100 ਆਪਾਂ ਇਹਦਾ ਭਾਗ ਵਾਲਾ ਲਾਣਾ ਹੈ, ਉਹ ਸੌਰੀ, ਭਾਗ ਨਹੀਂ, ਇਹਦਾ ਗੁਣਾ ਕਰਨੀ ਹੈ, ਕਿਉਂਕਿ ਆਪਾਂ ਨੇ ਪੈਸਿਆਂ 'ਚ ਬਦਲਣਾ, ਠੀਕ ਹੈ। ਹੁਣ 100 ਨਾਲ 100 ਕੱਟ ਗਿਆ ਬੱਚੋ, ਕੀ ਰਹਿ ਗਿਆ? 813 ਪੈਸੇ, ਠੀਕ ਹੈ ਬੱਚੋ। ਅੱਗੇ ਦੇਖੋ, ਇਸੇ ਤਰ੍ਹਾਂ ਹੁਣ 1263, ਦੇਖੋ 2 ਹੈ ਤਾਂ ਆਪਾਂ ਉਰੇ 100 ਲਾਤਾ, ਕਿਉਂਕਿ ਦਸ਼ਮਲਵ ਹਟਾਤਾ, ਗੁਣਾ 100 ਕਰਤਾ। 100 ਨਾਲ ਬੱਚੋ 100 ਕੱਟ ਗਿਆ, ਕੀ ਆ ਗਿਆ? 1263 ਪੈਸੇ, ਠੀਕ ਹੈ ਬੱਚੋ। ਅੱਗੇ ਦੇਖੋ, 1350 ਬਟਾ 100, ਕਿਉਂਕਿ ਦੋ ਅੰਕ ਹੈ ਤਾਂ 100 ਆ ਗਿਆ, ਗੁਣਾ 100। 100 ਨਾਲ 100 ਕੱਟ ਗਿਆ ਬੱਚੋ, ਕਿੰਨਾ ਰਹਿ ਗਿਆ? 1350 ਪੈਸੇ, ਠੀਕ ਹੈ ਬੱਚੋ। ਅੱਗੇ ਦੇਖੋ, 9875, ਦਸ਼ਮਲਵ ਹਟਾ ਕੇ ਬੱਚੋ 100 ਗੁਣਾ 100, ਠੀਕ ਹੈ। ਆ 100 ਨਾਲ 100 ਕੱਟ ਗਿਆ ਬੱਚੋ, ਕੀ ਆ ਗਿਆ? 9875 ਪੈਸੇ, ਠੀਕ ਹੈ ਬੱਚੋ। ਅੱਗੇ ਦੇਖੋ, ਦੂਜਾ ਸਵਾਲ ਹੈ ਬੱਚੋ, ਹੇਠਾਂ ਲਿਖੇ ਪੈਸਿਆਂ ਨੂੰ ਰੁਪਏ ਵਿੱਚ ਬਦਲਣਾ ਹੈ। ਹੁਣ ਮੈਂ ਦੱਸਿਆ ਸੀ, ਜਦੋਂ ਪੈਸੇ ਦੇ ਰੱਖੇ ਹੋ, ਰੁਪਏ ਵਿੱਚ ਬਦਲਣਾ, ਆਪਾਂ ਕੀ ਕਰਦੇ ਹੁੰਦੇ ਆ? ਪੈਸੇ ਭਾਗ 'ਚ 100, ਠੀਕ ਹੈ। ਉਹ ਕੀ ਬਣ ਜਾਣਗੇ? ਉਹ ਆਪਣੇ ਰੁਪਏ ਬਣ ਜਾਣਗੇ, ਠੀਕ ਹੈ। ਚਲੋ ਇਸੇ ਤਰ੍ਹਾਂ ਆਪਾਂ ਕਰਦੇ ਹਾਂ। 700 ਪੈਸੇ ਦੇ ਹੋਏ ਨੇ ਬੱਚੋ, ਭਾਗ 100 ਕਰਾਂਗੇ। ਦੋ ਜ਼ੀਰੋ ਨਾਲ ਦੋ ਜ਼ੀਰੋ ਕੱਟ ਗਏ ਬੱਚੋ, ਕਿੰਨੇ ਬਣ ਗਏ? 7 ਰੁਪਏ, ਠੀਕ ਹੈ ਬੱਚੋ। ਅੱਗੇ ਦੇਖੋ, 925 ਦੇ ਹੋਏ ਨੇ ਬੱਚੋ, ਭਾਗ 100। ਦੇਖੋ, ਦਸ਼ਮਲਵ ਲਾਣਾ ਆਉਂਦਾ ਸਾਰਿਆਂ ਨੂੰ। ਦੋ ਜ਼ੀਰੋ ਹੈ ਤਾਂ ਕੀ ਕਰਾਂਗੇ? ਦੋ ਅੰਕ ਪਹਿਲਾਂ ਦਸ਼ਮਲਵ ਲੱਗ ਜਾਊਗਾ ਤੇ 9 ਰੁਪਏ 25 ਪੈਸੇ ਹੋ ਜਾਣਗੇ। ਠੀਕ ਹੈ, ਅੱਗੇ ਦੇਖੋ ਬੱਚੋ, 1972 ਹੈ, ਇਹਨੂੰ ਆਪਾਂ ਨੇ ਭਾਗ ਕਰਨਾ ਹੈ 100 ਨਾਲ। ਠੀਕ ਹੈ, ਤਾਂ ਉਹੀ ਲਾਣਾ ਆਉਂਦਾ ਹੈ। ਕੀ ਬਣ ਜੂਗਾ? 19.72 ਰੁਪਏ। ਠੀਕ ਹੈ ਬੱਚੋ, ਅੱਗੇ ਦੇਖੋ, 2816 ਭਾਗ 100 ਕੀ ਆ ਜਾਊਗਾ ਬੱਚੋ? 28.16 ਰੁਪਏ। ਠੀਕ ਹੈ ਬੱਚੋ, ਅੱਗੇ ਦੇਖੋ, 3650 ਭਾਗ 100 ਕੀ ਆ ਜਾਊਗਾ ਬੱਚੋ? ਇੱਕ ਜ਼ੀਰੋ ਨਾਲ ਇੱਕ ਜ਼ੀਰੋ ਕੱਟ ਗਈ, ਕੀ ਆ ਜਾਊਗਾ ਬੱਚੋ? ਹੁਣ ਇੱਕ ਰਹਿ ਗਿਆ ਤਾਂ ਆਪਾਂ ਇੱਕ ਅੰਕ ਪਹਿਲੇ ਲਾ ਦਾਂਗੇ, ਯਾਨੀ ਕਿ 36.5। ਜਾਂ ਤੁਸੀਂ ਐਂ ਵੀ ਲਿਖ ਸਕਦੇ ਹੋ, ਜੇ ਤੁਸੀਂ ਇਹਨੂੰ ਨਹੀਂ ਕੱਟਣਾ ਤਾਂ ਕੀ ਕਰ ਸਕਦੇ ਹੋ? ਦੇਖੋ, ਦੋ ਹੈ ਨਾ ਸਿੱਧਾ 36.50 ਕੀ ਕਰਾਂਗੇ ਆਪਾਂ? ਰੁਪਏ। ਠੀਕ ਹੈ, ਅੱਗੇ ਦੇਖੋ ਬੱਚੋ, ਹੁਣ ਹੈ ਖਾਲੀ ਥਾਵਾਂ। ਖਾਲੀ ਥਾਵਾਂ ਭਰਦੇ ਹਾਂ ਆਪਾਂ। ਹੇਠਾਂ ਲਿਖੀਆਂ ਖਾਲੀ ਥਾਵਾਂ ਭਰੋ। ਚਲੋ ਦੇਖੋ ਬੱਚੋ, 1 ਰੁਪਏ 'ਚ ਕਿੰਨੇ ਹੁੰਦੇ ਨੇ? 100 ਪੈਸੇ ਹੁੰਦੇ ਨੇ। ਯਾਨੀ ਕਿ 1 ਰੁਪਏ ਦੇ 100 ਪੈਸੇ ਹੁੰਦੇ ਨੇ, ਤਾਂ ਕੀ ਕਹਿੰਦਾ ਵੀ 50-50 ਪੈਸੇ ਦੇ ਕਿੰਨੇ ਹੋਣਗੇ? ਤਾਂ ਦੇਖੋ, 50 ਪੈਸੇ ਤੇ 50, 50 50 100 ਹੋ ਗਏ, ਯਾਨੀ ਕਿੰਨੇ ਸਿੱਕੇ ਹੋਣਗੇ ਬੱਚੋ? ਦੋ ਸਿੱਕੇ ਹੋਣਗੇ। ਇਸੇ ਤਰ੍ਹਾਂ ਬੱਚੋ ਦੇਖੋ, 10 ਰੁਪਏ 'ਚ 2 ਰੁਪਏ ਦੇ ਸਿੱਕੇ ਕਿੰਨੇ ਹੋਣਗੇ? ਕਿੰਨੇ ਹੋਣਗੇ ਬੱਚੋ? ਆਪਾਂ ਕੀ ਕਰਾਂਗੇ? 10 ਰੁਪਏ 'ਚ 2 2 ਦੇ ਕਿੰਨੇ ਸਿੱਕੇ ਹੋਣਗੇ? 2 ਨਾਲ ਆਪਾਂ ਇਹਨੂੰ ਭਾਗ ਕਰ ਦਿਆਂਗੇ, ਕਿੰਨਾ ਆ ਗਿਆ? 5। ਯਾਨੀ ਕਿ ਕਿੰਨਾ ਹੋ ਗਿਆ? 5 ਸਿੱਕੇ ਹੋਣਗੇ। ਹੁਣ ਕਹਿੰਦੇ 1.5 ਰੁਪਏ ਦੇ, 1 ਰੁਪਏ 50 ਪੈਸੇ ਵਿੱਚ 50-50 ਦੇ ਕਿੰਨੇ ਸਿੱਕੇ ਹੋਣਗੇ? ਦੇਖੋ, 1 ਰੁਪਏ 'ਚ ਦੋ ਸਿੱਕੇ ਹੁੰਦੇ ਨੇ, ਇੱਕ ਆ 50 ਰੁਪਏ ਦਾ, 50 ਪੈਸੇ ਦਾ ਸਿੱਕਾ ਇਹ ਹੋ ਗਿਆ। ਕੁੱਲ ਕਿੰਨੇ ਸਿੱਕੇ ਹੋ ਗਏ ਬੱਚੋ? ਤਿੰਨ ਸਿੱਕੇ। ਅੱਛਾ, 100 ਬਣਾਉਣ ਲਈ 10-10 ਦੇ ਕਿੰਨੇ ਨੋਟ ਹੋਣਗੇ ਬੱਚੋ? 100 ਬਣਾਉਣ ਲਈ 10-10 ਦੇ ਕਿੰਨੇ? ਜੇ 10 ਨੂੰ 10 ਨਾਲ ਗੁਣਾ ਕਰ ਦਾਂਗੇ, 100 ਬਣ ਗਿਆ। 10-10 ਦੇ ਕਿੰਨੇ ਨੋਟ ਹੋਣਗੇ ਬੱਚੋ? 10 ਨੋਟ ਹੋਣਗੇ। 20-20 ਦੇ ਬੱਚੋ ਕਿੰਨੇ ਨੋਟ ਹੋਣਗੇ? 20 ਨੂੰ 5 ਨਾਲ ਭਾਗ ਕਰ ਦਾਂਗੇ, ਕਿੰਨੇ ਹੋ ਗਏ? 4। ਕਿੰਨੇ ਸਿੱਕੇ ਹੋਣਗੇ ਬੱਚੋ? 4 ਸਿੱਕੇ। ਠੀਕ ਹੈ, ਇਹ ਐਕਸਰਸਾਈਜ਼ ਤੁਹਾਡੀ ਕੰਪਲੀਟ ਹੋ ਗਈ। ਓਕੇ, thank you ਬੱਚੋ।